ਅਜਿਹਾ ਵੈਟਰਨ ਐਕਟਰ ਜਿਹਨੇ ਪੰਜਾਬੀ ਇੰਡਸਟਰੀ ਦੇ ਉਸ ਮੁਕਾਮ ਨੂੰ ਵੀ ਦੇਖਿਆ ਜਦੋਂ ਲਿਮਟਿਡ ਸਰੋਤ ਸੀਗੇ ਤੇ ਛਣਕਾਟੇ ਵਰਗੀਆਂ ਬਹੁਤ ਖੂਬਸੂਰਤ ਹਸਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿਰਜੀਆਂ ਨੇ, ਤੇ ਉਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਉਹ ਵੀ ਦੇਖਿਆ, ਕੈਰੀ ਔਨ ਜੱਟਾ ਵਰਗਾ ਫੇਸ ਵੀ ਦੇਖਿਆ। ਮੈਂ ਗੱਲ ਕਰ ਰਿਹਾ ਜਸਵਿੰਦਰ ਭੱਲਾ, ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। Comedian Jaswinder Bhalla, veteran actor Jaswinder Bhalla ਬੇਹੱਦ ਬਿਮਾਰ ਸਨ ਜਸਵਿੰਦਰ ਭੱਲਾ ਪਿਛਲੇ ਕਾਫੀ ਦਿਨਾਂ ਤੋਂ ਔਰ ਉਹਨਾਂ ਨੇ ਚੰਡੀਗੜ੍ਹ ਦੇ ਫੋਰਟਿਸ ਦੇ ਵਿੱਚ ਆਖਰੀ ਸਾਹ ਲਏ ਨੇ। ਸੋ ਜਸਵਿੰਦਰ ਭੱਲਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੇ ਇੱਥੋਂ ਜਾਣ ਦੇ ਨਾਲ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨੂੰ ਬਹੁਤ ਵੱਡਾ ਝਟਕਾ ਲੱਗਾ ਆ, ਕਿਉਂਕਿ ਅਜਿਹੇ ਵੈਟਰਨ ਐਕਟਰ ਸਦੀਆਂ 'ਚ ਹੁੰਦੇ ਨੇ। ਸੋ ਆਪਣੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਬੜੇ ਬੜੇ ਛੋਟੇ ਜਿਹੇ ਪੁਆਇੰਟ ਤੋਂ ਉੱਠ ਕੇ ਵੱਡੇ ਪੁਆਇੰਟ ਤੱਕ ਜਾਣਾ ਔਰ ਆਪਣੇ ਆਪ ਦੇ ਵਿੱਚ ਇੰਡਸਟਰੀ ਨੂੰ ਬਹੁਤ ਕੁਝ ਦੇਣਾ। ਪੈਂਹਠ ਸਾਲਾਂ ਦੀ ਉਮਰ ਸੀ ਔਰ ਫੋਰਟਿਸ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪੰਜਾਬ ਦੇ ਮਸ਼ਹੂਰ ਕਾਮੇਡੀਅਨ ਨੇ ਡਾਕਟਰ ਜਸਵਿੰਦਰ ਭੱਲਾ ਔਰ ਉਹਨਾਂ ਦਾ ਦੇਹਾਂਤ ਅੱਜ ਚੰਡੀਗੜ੍ਹ ਦੇ ਵਿੱਚ ਹੋਇਆ ਔਰ ਮੋਹਾਲੀ ਦੇ ਹਸਪਤਾਲ ਹੈ ਪ੍ਰਾਈਵੇਟ ਫੋਰਟਿਸ, ਉੱਥੇ ਉਹਨਾਂ ਨੇ ਅੰਤਿਮ ਸਾਹ ਲਏ ਨੇ ਔਰ ਕਹਿੰਦੇ ਨੇ ਕਰੀਬ ਇੱਕ ਮਹੀਨੇ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੱਲ ਯਾਨੀ ਤੇਈ ਤਰੀਕ ਨੂੰ ਮੋਹਾਲੀ ਦੇ ਵਿੱਚ ਕੀਤਾ ਜਾਏਗਾ। ਫਿਲਹਾਲ ਇਹ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਹੁਣਾਂ ਨੇ ਜਾਣਕਾਰੀ ਦਿੱਤੀ ਹੈ ਔਰ ਪੰਜਾਬੀ ਇੰਡਸਟਰੀ ਦਾ ਸਭ ਤੋਂ ਸਭ ਤੋਂ ਫੇਮਸ ਕਾਮੇਡੀਅਨ ਹੈ ਜਸਵਿੰਦਰ ਭੱਲਾ। ਜਸਵਿੰਦਰ ਭੱਲਾ ਦੇ ਬੇਟੇ ਵੀ ਹਾਲਾਂਕਿ ਇਸੇ ਇੰਡਸਟਰੀ ਦੇ ਵਿੱਚ ਨੇ, ਪਰ ਜਸਵਿੰਦਰ ਭੱਲਾ ਵਰਗਾ ਵੈਟਰਨ ਐਕਟਰ ਅੱਜ ਇਸ ਐਂਟਰਟੇਨਮੈਂਟ ਇੰਡਸਟਰੀ ਨੇ, ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੇ ਇਸ ਨੂੰ ਖੋ ਦਿੱਤਾ ਆ। ਨਾ ਪੂਰਾ ਹੋਣ ਵਾਲਾ ਘਾਟਾ ਆ। ਪੈਂਹਠ ਸਾਲਾਂ ਦੀ ਉਮਰ ਸੀ ਜਸਵਿੰਦਰ ਭੱਲਾ ਹੁਣਾਂ ਦੀ। ਕਾਫੀ ਜਿਹੜਾ ਬਿਮਾਰ ਚੱਲ ਰਹੇ ਸੀ ਪਿਛਲੇ ਕਾਫੀ ਦਿਨਾਂ ਤੋਂ ਔਰ ਕਰੀਬੀ ਦੋਸਤ ਜਿਹੜੇ ਨੇ ਮੁਕੰਦ ਸ਼ਰਮਾ, ਉਹਨਾਂ ਨੇ ਕਿਹਾ ਕਿ ਕਦੇ ਵੀ ਪੂਰਾ ਹੋਣ ਵਾਲਾ ਘਾਟਾ ਨਹੀਂ ਹੈ ਔਰ ਕਹਿੰਦੇ ਨੇ ਕਿ ਸਾਡਾ ਸਫ਼ਰ ਚਾਲੀ ਸਾਲ ਤੋਂ ਵੀ ਵੱਧ ਦਾ ਸੀ ਉਹਨਾਂ ਦੇ ਨਾਲ ਤੇ ਅਸੀਂ ਕਈ ਦਰਜਨਾਂ ਪ੍ਰੋਜੈਕਟ ਇਕੱਠੇ ਕੀਤੇ, ਪਰ ਜਸਵਿੰਦਰ ਭੱਲਾ ਦੀ ਹਲੀਮੀ, ਉਹਨਾਂ ਦਾ ਕੰਮ ਦੇ ਪ੍ਰਤੀ ਹਮੇਸ਼ਾ ਸੁਹਿਰਦ ਰਹਿਣਾ ਔਰ ਡੈਡੀਕੇਸ਼ਨ ਉਹਨਾਂ ਦੀ ਜਿਹੜੀ ਹੈ ਉਹ ਹਮੇਸ਼ਾ ਯਾਦ ਰਹੇਗੀ। ਜਸਵਿੰਦਰ ਭੱਲਾ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ ਦੇ ਦੋਰਾਹਾ ਦੇ ਵਿੱਚ ਹੋਇਆ। ਉੱਨੀ ਸੌ ਅਠਾਸੀ ਦੇ ਵਿੱਚ ਛਣਕਾਟਾ ਤੇ ਅਠਾਸੀ ਦਾ ਛਣਕਾਟਾ ਸੀ, ਫਿਰ ਛਣਕਾਟੇ ਆਉਂਦੇ ਰਹੇ ਔਰ ਫਿਲਮ ਦੁੱਲਾ ਭੱਟੀ ਦੇ ਵਿੱਚ ਉਹ ਐਕਟਰ ਵੀ ਬਣੇ ਆ, ਪਰ ਉਹਨਾਂ ਦੀ ਪਹਿਚਾਣ ਐਜ਼ ਅ ਕਾਮੇਡੀਅਨ ਬਹੁਤ ਸੀਗੀ। ਉਹਨਾਂ ਨੇ ਬਹੁਤ ਜ਼ਿਆਦਾ ਕਾਮੇਡੀ ਫਿਲਮਾਂ ਦੇ ਵਿੱਚ ਕੰਮ ਕੀਤਾ ਔਰ ਹਰ ਹਰ ਜਿਹੜਾ ਕਰੈਕਟਰ ਆ ਉਹਨਾਂ ਦਾ ਉਹ ਕਹਿ ਲਈਏ ਕਿ ਯਾਦਗਾਰ ਹੈ। ਬਿਮਾਰੀ ਦੀ ਵਜ੍ਹਾ ਦੇ ਨਾਲ ਉਹ ਫਿਲਮਾਂ ਤੋਂ ਦੂਰ ਵੀ ਸੀਗੇ ਔਰ ਹੁਣ ਉਹਨਾਂ ਨੇ ਮੋਹਾਲੀ ਦੇ ਫੋਰਟਿਸ ਦੇ ਵਿੱਚ ਆਖਰੀ ਸਾਹ ਲਏ ਨੇ। ਉਹਨਾਂ ਦਾ ਜਿਹੜਾ ਆ ਦੇਹਾਂਤ ਹੋਇਆ ਆ, ਪੈਂਹਠ ਸਾਲਾਂ ਦੀ ਉਮਰ ਸੀਗੀ ਔਰ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਮੋਹਾਲੀ ਦੇ ਵਿੱਚ ਹੀ ਹੋਏਗਾ। ਔਰ ਫਿਲਮਾਂ ਤੋਂ ਮੈਂ ਦੱਸ ਰਿਹਾ ਸੀ ਵੀ ਦੂਰੀ ਬਣਾ ਰੱਖੀ ਸੀ ਉਹਨਾਂ ਨੇ। ਕਾਮੇਡੀਅਨ ਅ, ਜਿਹੜੇ ਪੰਮੀ ਨੇ, ਉਹਨਾਂ ਨੇ ਦੱਸਿਆ ਕਿ ਅ, ਬਿਮਾਰ ਸੀਗੇ, ਇਸ ਕਰਕੇ ਫਿਲਮਾਂ ਦੇ ਵਿੱਚ ਵੀ ਨਹੀਂ ਸੀ ਆ ਰਹੇ ਔਰ ਉਹਨਾਂ ਦਾ ਕੋਈ ਅ, ਜਿਹੜਾ ਉਹਨਾਂ ਨੇ ਫਿਲਮ ਇੰਡਸਟਰੀ ਤੋਂ ਥੋੜੀ ਜਿਹੀ ਦੂਰੀ ਬਣਾ ਰੱਖੀ ਸੀਗੀ। ਅ, ਦਿਲ ਦੇ ਮਰੀਜ਼ ਸੀਗੇ, ਸ਼ੂਗਰ ਤੋਂ ਪੀੜਤ ਸੀਗੇ, ਜਿਸ ਕਰਕੇ ਉਹਨਾਂ ਦੇ ਕੋਲ ਉਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਏਜ ਏਲਿੰਗਸ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਪੈਂਹਠ ਸਾਲਾਂ ਦੀ ਉਮਰ, Punjabi film industry, Punjabi entertainment industry ਨੂੰ ਬਹੁਤ ਵੱਡਾ ਘਾਟਾ ਆ, ਕਹਿ ਲਈਏ ਕਿ ਨਾ ਪੂਰਾ ਹੋਣ ਘਾਟਾ ਆ ਜਸਵਿੰਦਰ ਭੱਲਾ ਦਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦੇਣਾ। ਔਰ ਮੋਹਾਲੀ ਦੇ ਵਿੱਚ ਉਹਨਾਂ ਨੇ ਅ, ਨਵਾਂ ਘਰ ਵੀ ਲਿਆ ਸੀਗਾ ਔਰ ਕਹਿੰਦੇ ਆ ਵੀ ਉੱਥੇ ਸ਼ਿਫਟ ਹੋਏ, ਅ, ਉਹਦੇ ਚ ਚੋਰੀ ਦਾ ਕਿੱਸਾ ਵੀ ਹੋਇਆ ਬਾਈ ਦੇ ਵਿੱਚ। ਔਰ ਜ਼ਿੰਦਗੀ ਦੇ ਨਾਲ ਜਸਵਿੰਦਰ ਭੱਲਾ ਦੀ ਅ, ਜਿਹੜੀ ਸੀਗੀ ਅੱਖ ਮਚੋਲੀ ਉਹ ਚੱਲਦੀ ਰਹੀ, ਕਿਉਂਕਿ ਅ, ਦਿਲ ਦੀ ਬਿਮਾਰੀ ਸੀ ਉਹਨਾਂ ਨੂੰ ਔਰ ਸ਼ੂਗਰ ਵੀ ਸੀਗੀ। ਔਰ ਇਸੇ ਕਰਕੇ ਮੈਨੂੰ ਯਾਦ ਹੈ ਵੀ ਇਹ ਇੱਕ ਵਾਰ ਗਿੱਪੀ ਗਰੇਵਾਲ ਨਾਲ ਕਿਸੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀਗੇ ਤਾਂ ਇਹਨਾਂ ਦੀ ਪਤਨੀ ਕਹਿੰਦੇ ਸੀਗੇ ਵੀ ਅ, ਇਹਨਾਂ ਨੂੰ ਨਾ ਮਿੱਠਾ ਨਾ ਗਿੱਪੀ ਖਾਣ ਦੇਈਂ, ਕਿਉਂਕਿ ਇਹ ਮਿੱਠਾ ਬਹੁਤ ਖਾਂਦੇ ਨੇ, ਸ਼ੌਂਕੀ ਆ ਮਿੱਠੇ ਦੇ, ਪਰ ਇਹਨਾਂ ਨੂੰ ਸ਼ੂਗਰ ਦੀ ਬਿਮਾਰੀ ਆ ਔਰ ਇਹਨਾਂ ਦਾ ਜਿਹੜਾ ਹਾਰਟ ਹੈ ਉਹਦੇ ਵਿੱਚ ਵੀ ਕੋਈ ਸਮੱਸਿਆ ਸੀ ਉਸ ਸਮੇਂ। ਸੋ ਅ, ਜਸਵਿੰਦਰ ਭੱਲਾ ਅ, ਫਿਲਮਾਂ ਤੋਂ ਤੇ ਉਹਨਾਂ ਨੇ ਦੂਰੀ ਬਣਾ ਰੱਖੀ ਸੀ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਅ, ਜਿਹੜੀ ਬਿਮਾਰੀ ਹੈ ਉਹ ਬਹੁਤ ਕੁਝ ਜਿਹੜਾ ਆ ਉਹਦੇ ਨਾਲ ਸਹਿਣਾ ਪੈਂਦਾ ਆ ਅ, ਜਦੋਂ ਬਿਮਾਰੀਆਂ ਹੋ ਜਾਣ। ਤਾਂ ਫਿਲਹਾਲ ਜਸਵਿੰਦਰ ਭੱਲਾ ਨੇ ਅ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਐਂਟਰਟੇਨਮੈਂਟ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਆ ਔਰ ਕਹਿ ਲਈਏ ਕਿ ਅ, ਜਿਵੇਂ ਇਸ ਦੁਨੀਆ ਦੀ ਅ, ਜਿਹੜੀ ਰੀਤ ਹੈ, ਕੱਲ ਉਹਨਾਂ ਦਾ ਮੋਹਾਲੀ ਦੇ ਵਿੱਚ ਅੰਤਿਮ ਸੰਸਕਾਰ ਹੋਏਗਾ। ਜਸਵਿੰਦਰ ਭੱਲਾ ਇਸ ਫਾਨੀ ਦੁਨੀਆ ਦੇ ਵਿੱਚ ਨਹੀਂ ਰਹੇ।